ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਆਪਣਾ ਚੱਲ ਰਿਹਾ ਮਸ਼ੀਨ ਦਾ ਕੰਮ। ਰੇਜੀਰੇਟਰ ਆਪਣੇ ਰਾਤ ਚਬੱਚੇ ਵਿੱਚ ਛੱਡਤਾ ਸੀ ਤੇ ਹੁਣ ਸਾਫ਼ ਕਰਤਾ, ਤੇ ਚਬੱਚਾ ਵੀ ਆਪਾਂ ਨੇ ਸਾਫ਼ ਕਰਤਾ। ਉਧਰੋਂ ਬਰਸੀਨ ਨੂੰ ਪਾਣੀ ਬੁਲਾਇਆ ਹੋਇਆ, ਇਹ 'ਚ ਵੀ ਆਪਾਂ ਨੇ ਫੇਰਤਾ ਸੀ। ਤੇ ਯਾਰ ਅੱਜ ਫੀਟਰ ਕੱਢਿਆ, ਚੈਨ ਇੱਕ ਸੀਜ਼ਨ ਲਾ ਦੂਗੀ ਐਤਕੀ, ਤੇ ਦੋ ਤਿੰਨ ਦੀਆਂ ਫੱਟੀਆਂ ਪਾਉਣੀਆਂ ਨੇ, ਉਹ ਪਾ ਦਾਂਗੇ। ਸਾਫਟ ਪੱਟ ਰਹੇ ਨੇ ਤਾਰੀ ਹੁਣੀ ਮਗਰਲੀ ਤਾਰੀ ਮੁਰਲੀ ਵੀ ਖੋਲਣੀ।
ਹੂੰ
ਹਾਂ,
ਤੇਰਾ ਤਸੱਲੀ ਜੀ।
ਬੈਰਿੰਗ ਦੇਖ ਲੈਣੇ, ਫਿਰ ਨਵੇਂ ਪਾ ਦਾਂਗੇ ਇਹ। ਹੋ ਤੇ ਜੀਰੀ 'ਚ ਲੋੜ ਨਹੀਂ ਪਾਣੀ ਕਿ ਨਹੀਂ ਜੀ,
ਹੂੰ ਹੂੰ ਹੋਰ ਉਹੀ ਗੱਲ ਕਰਦਾ।
ਜੇ ਖਰਾਬ ਹੋਏ। 7 ਦਿਨ ਇਹ ਤਾਂ ਹੁਣ ਤਾਰੀ
ਸੱਤ ਦੇ ਭੈਣ ਚੋਦਾ ਮੈਂ ਇੰਨੀ ਤਾਂ ਭਾਰੀ ਵੀ ਨਹੀਂ।
ਲੈ ਹੀਟਰ ਦੇ ਆਹ ਬੈਰਿੰਗ ਵੀ ਕਰਤੇ ਗਲੀਸ, ਤੇ ਮੁਰਲੇ ਵੀ ਹੋ ਗਏ ਤਿਆਰ, ਇਹਨਾਂ ਨੂੰ ਵੀ ਆ ਗਿਆ। ਤੇ ਆਹ ਪਾਉਣੇ ਨੇ ਨਵੇਂ ਦੋਏ ਬੈਰਿੰਗ।
ਇਹ ਤੰਗ
ਹਾਂ ਜੀ,
ਆਹ ਕੋਈ ਤੰਗ ਲੱਗਦੀ ਨਹੀਂ
ਫਿਰ ਆਪਾਂ ਇਹ ਵਾਲੀ ਪੂਲੀ ਉਹ ਇਹ ਵਾਲੀ ਬਦਲਾ ਲੈਣਾ ਕਿ ਪੂਲੀ ਉਹ ਇਹ ਵਾਲੀ ਲਿਆਉਣੀ?
ਹੈ। ਹਾਂ, ਜਾਂ ਫਿਰ ਬੁੜੀ ਵਾਲੀ ਗੱਲ ਹੈ।
ਹੋਰ ਬੈਲਟ ਤਾਂ ਠੀਕ ਆ ਇਹ।
ਤਾਂ ਉਹ ਇਹ ਬੇਕਾਰ ਜਾਊਗੀ। ਉਹ ਪੁਲੀ ਹੋਏ ਵਾਲੀ ਰਹਿੰਦੇ ਆਪਾਂ।
ਪੂਲੀ ਉਹ ਇਹ ਵਾਲੀ ਲਿਆਉਣੀ ਆ, ਪੂਲੀ ਖੋਲ ਦੋ। ਪੰਪ ਵਾਲੀ ਪੂਲੀ ਬੀ ਬੈਲਟ ਚ ਤਾਂ ਇਹ ਲੋਟ ਨਹੀਂ ਆਈ, ਇਹ ਵਾਲੀ ਪਾਉਣੀ ਆ।
ਆਹ ਤੇਰਾ ਇੰਜਨ ਇਹ ਚ ਮਹਾ ਨਾ ਮਿਲੇ ਮਿਲ ਜੂ।
ਮਿਲ ਜੂਗੀ, ਉਹਨੇ ਨਵੀਂ ਮਸ਼ੀਨ ਵਾਲੀ ਦੇਤੀ ਯਾਰ। ਹੁਣ
ਹੂੰ ਮਿਲੀ ਵੀ ਉਹ ਪੈਂਦੀ ਆ। ਉਹ ਵੀ ਪੜਦੇ ਪੜ ਦਿੰਦਾ ਮੈਂ ਮਾਰੀ ਬਾਤ।
ਰੇਜੀਰੇਟਰ ਕਰਤਾ ਆਪਣੇ ਫਿੱਟ, ਤੇ ਉਹ ਪੰਪ ਵਾਲੀ ਪੂਲੀ ਪਾਉਣੀ ਆ। ਤਿੰਨ ਵਾਰ ਕਰਾਏ ਗਲੀਸ ਤੋਂ, ਇੱਕ ਆਹ ਤੇ ਆਹ ਤੇ ਇੱਕ ਉਹ, ਤੇ ਚੌਥਾ ਰਹਿ ਗਿਆ ਆਹ ਵਾਇਰਿੰਗ ਗਲੀਸ ਕਰਾਂਗੇ। ਇੰਜਣ ਦਾ ਤਾਂ ਹੁਣ ਡੀਜ਼ਲ ਫਿਲਟਰ ਰਹਿ ਗਿਆ ਤੇਰੀ ਬਦਲਣ ਤੋਂ ਹਨਾ।
ਹਾਂ ਹਾਂ,
ਇੱਕ ਵਾਟਰ ਬਾਡੀ ਨੂੰ ਗਲੀਸ ਤਾਂ ਹੁਣ ਮਾਰ ਦਿੰਦੇ ਆ, ਤੇ ਪੰਪ 'ਚ ਤੇਲ ਪਾਉਣ ਤੋਂ ਰਹਿੰਦਾ।
ਪੰਪ 'ਚ ਤੇਲ ਪਾਉਣ ਦਾ ਰਹਿੰਦਾ।
ਆਰੇ ਵੀ ਸਾਲਾ ਖੋਲਣਾ ਇੱਕ ਆਰੇ ਆਰੇ।
ਸਾਹ ਸਾਹ ਆਰੇ ਖੋਲਣੇ ਨੇ ਇੱਕ
ਚੱਲ ਪਹਿਲਾਂ ਮਸ਼ੀਨ ਤਿਆਰ ਕਰ ਲਾ, ਪਰਸੋਂ ਨੂੰ ਲਾ, ਆਪਾਂ ਪਰਸੋਂ ਨੂੰ ਲਾ ਲਾਂਗੇ ਦਿਹਾੜੀ।
ਇਹਦਾ।
ਹੋ ਛੋਟੇ ਮੋਟੇ ਕੰਮ ਵਾਲੇ ਹੈਂ।
ਜੀ ਸਰ।
ਰੇੜੇ ਤੇ ਆਪਾਂ ਥ੍ਰੈਸ਼ਰ ਚੱਕ ਲਿਆ ਏ। ਆਹ ਪਿਆ ਹਰੀ ਕਰਤਾ ਟਾਟ।
ਨਾਈਟ ਆ ਪੂਰਾ।
ਇਹਨੂੰ ਗਲੀਸ ਮਾਰ ਕੇ ਦੇਖਿਓ।
ਹਾਂ, ਇੰਗਲਿਸ਼ ਮਾਰ ਕੇ ਦੇਖਾਂਗੇ ਹੁਣ। ਆ ਜਾ।
ਬਸ ਹੁਣ ਇਹਦੀ ਚੈਨ ਪੈ ਜੂ। ਹੈਂ,
ਚੈਨ ਪਾ ਕੇ ਆਹ ਲਾਵਾਂਗੇ ਮੇਰਾ ਬਿਲਡਿੰਗ। ਬਿਲਡਿੰਗ ਤਾਂ ਉਹ ਆ ਜੂਗਾ, ਆ ਜੂ ਬਾਅਦ ਚ ਲੱਗੂਗਾ ਬਿਲਡਿੰਗ।
ਥ੍ਰੈਸ਼ਰ ਆ ਗਿਆ ਆਪਣਾ, ਇਹ ਉਲਟ ਹੋ ਗਿਆ ਬਾਈ। ਇਹਦਾ ਥ੍ਰੈਸ਼ਰ ਆਪਾਂ ਪਾਤਾ ਪ੍ਰੀਤ ਦੇ, ਇਹਦੀਆਂ 12 ਠੀਕ ਤੀਆਂ, ਇਹ ਪਟਾਤੀਆਂ ਤੀਆਂ। ਤੇ ਪ੍ਰੀਤ ਵਾਲੇ ਥ੍ਰੈਸ਼ਰ ਦੇ 12 ਲੱਗਣੀਆਂ ਦੀਆਂ, ਉਹ ਨਾਜਰ ਦੀਆਂ ਠੀਕ ਤੀਆਂ, ਇਹਦੀਆਂ ਪਟਾ ਕੇ ਆਪਾਂ ਨਵੀਆਂ ਲਵਾਤੀਆਂ, ਉਹ ਪ੍ਰੀਤ 'ਚ ਪਾਤਾ, ਇਹਦੀਆਂ ਠੀਕ ਤੀਆਂ। ਹੁਣ ਯਾਨੀ ਕਿ ਨਵੀਆਂ 12 ਵੀ ਨਹੀਂ ਮਿਲੀਆਂ। ਉਹ ਕਹਿੰਦਾ ਦੁਕਾਨ ਵਾਲਾ ਕਹਿੰਦਾ ਵੀ ਹਜੇ ਮਿੱਲ ਮੁੱਲ ਬੰਦ ਆ, ਵੀ 2-4 ਦਿਨ ਤੱਕ ਆਉਣਗੀਆਂ। ਫਿਰ ਆਪਾਂ ਨੇ ਉਹੀ 12 ਇਹਦੇ ਵਾਲੀ ਪ੍ਰੀਤ ਵਾਲੇ ਥ੍ਰੈਸ਼ਰ ਨੂੰ ਲਵਾਤੀ।
ਸੀਲ ਦਾ ਕੰਮ ਕਰੂਗੀ ਉਹ, ਸੀਲ ਦਾ ਹੀ ਕੰਮ ਕਰੂਗੀ।
ਇਹ ਹਜੇ ਵਧੀਆ ਖੜੀਆਂ ਨੇ,
ਪੂਰੀ ਪੂਰੀ ਆ। ਕੱਟ ਉੱਟ ਲੱਗ ਕੇ ਹੋਈ ਆ, ਟੇਢੀ ਹੋਈ ਪੈਂਦੀ ਨਹੀਂ ਪੈਂਦੀ।
ਉਹ ਸਰੋਂ ਕਰਕੇ ਘਸ ਗਈਆਂ ਤੀਆਂ। ਤੇ ਅੱਜ ਆਪਣਾ ਥ੍ਰੈਸ਼ਰ ਵੀ ਹੋ ਜਾਊਗਾ ਫਿੱਟ, ਤੇ ਫਿਰ ਤੁਹਾਨੂੰ ਦਿਖਾਵਾਂਗੇ ਫਿੱਟ ਫੁੱਟ ਕਰਕੇ ਇਹਦਾ ਲਾ ਕੇ ਲੀਵਰ। ਅੱਜ
ਉਹ ਪਰਲੀ ਕਟਰ ਗੱਬੇ ਲੱਗ ਦੇਗਾ ਪਰਲੀ।
ਪੂਰੀ ਆਪਾਂ ਨੇ ਧੋਤੀ ਤੇ ਥ੍ਰੈਸ਼ਰ ਵੀ ਪਾਤਾ ਮਸ਼ੀਨ ਦੇ ਵਿੱਚ, ਪੂਰੀ ਪੂਰੀ ਰਹਿ ਗਈ ਲਾਉਣ ਤੋਂ। ਥ੍ਰੈਸ਼ਰ ਲਾਤਾ ਤੇ ਬੰਨਤਾ, ਮੂਹਰੇ ਮੇਜ਼ ਦੀ ਚੁੰਝ ਪੈਂਦੀ ਤੇ ਮਗਰੋਂ ਐਲ ਕੀ 35 ਕਰਤੀ ਮਾਰਦੇ, ਇੰਨਾ ਕੁ ਫਰਕ ਰੱਖਿਆ। ਤੇ ਬਾਕੀ ਬਈ ਤਿਆਰ ਆ ਮਸ਼ੀਨ, ਫੀਟਰ ਵੀ ਤਿਆਰ ਆ। ਉਹ ਆਪਾਂ ਨੇ ਥੋੜ੍ਹਾ ਜਿਹਾ ਬਸ ਚੈਨ ਛੋਟੀ ਕਰਨੀ ਆ। ਤੇ ਬਾਕੀ ਅੱਜ ਬਈ ਆਪਾਂ ਲਾ ਕੇ ਤੇ ਸਕੂਲ ਵਾਲੀ ਬੱਸ ਦਾ ਗੇੜਾ, ਇੱਕ ਆਪਣਾ ਡਰਾਈਵਰ ਅੱਜ ਛੁੱਟੀ ਤੇ ਤੀ। ਤੇ
ਮੋਢੇ ਨਾਲ ਪਿੱਛੇ ਜਾ ਮੈਂ ਕਿਸੇ ਨੂੰ ਉੱਤੇ ਨਾ ਭਾਈ ਯਾਰ ਕੱਟਣ ਵਾਲੀ ਟੇਢਾ ਰਹਿੰਦਾ, ਆਪਾਂ ਮੋਢਾ ਕਰਦਾ ਰਹਿੰਦਾ ਜਿਹੜੀ ਹੱਡੀ ਤੇ ਮੁੜ ਕੇ ਤੇ ਉਹ ਲਾਇਆ ਬਾਈ ਟੇਢਾ ਅੱਜ ਆਪਾਂ ਟੇਢਾ ਮਾਰਾਂਗੇ।
ਇੱਕ ਆਪਾਂ ਨੇ ਆਹ ਟਾਇਰਾਂ ਵਾਲੀ ਪਾਉਣੀ ਆ ਗੋਲੀ।
ਜਿਹੜੇ ਬਣ ਜਾਂਦੇ ਨੇ ਉਹਨਾਂ ਦੇ ਹੱਥ ਬਣ ਜਾਂਦੀ ਆ। ਇਹਨਾਂ ਹੁਣ ਮੈਂ ਤਾਂ ਪੱਲੇਦਾਰ ਮੋਢੇ ਚੱਕਦੇ ਨੇ। ਉਹ।